ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਈ ਸਵਾਗਤ ਕਰਦੇ ਆਂ। ਰੋਜ਼ ਦੀ ਤਰ੍ਹਾਂ ਹਾਜ਼ਰ ਆ ਬਈ। ਅੱਜ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਆਏ ਆ ਤੇ ਵੇਹਣੇ ਆ ਕੀ ਰੇਟ ਜਾਂਦਾ ਬਈ। ਕੱਲ ਤਾਂ ਜਿਹੜਾ ਸਿਰਾ ਰੇਟ ਗਿਆ ਸੀਗਾ 420 ਰੁਪਏ, ਤੇ ਅੱਜ ਵੇਹਣੇ ਆ ਵੀ ਕੀ 400 ਤੋਂ ਟੱਪ ਪਾਊਗਾ ਕਿ ਨਹੀਂ। ਤੇ ਵੇਹਣੇ ਆ ਵੀ ਤੂੜੀ ਦੀ ਬੋਲੀ ਹੋ ਗਈ ਜਿਹੜੀ ਸਟਾਰਟ, 7 ਵੱਜ ਗਏ ਬਈ ਸਵੇਰ ਦੇ। ਤੇ ਵੇਹਣੇ ਆ ਬਈ ਤੂੜੀ ਦੀ ਬੋਲੀ ਕੀ ਲੱਗਦਾ ਅੱਜ ਰੇਟ, ਸਿਰਾ ਰੇਟ ਵੇਹਣੇ ਅੱਜ ਕੀ ਜਾਂਦਾ ਬਈ।
ਚੱਕ ਮੋੜ ਲੈ ਬਈ, ਅਸੀਂ ਲੈ ਕੇ ਜਾਣੀ ਆ, ਅਸੀਂ ਲੈ ਕੇ ਜਾਣੀ ਆ। ਕਿਉਂ ਬਾਈ ਤੂੰ ਜਿੰਨਾ ਵਿੱਚ ਹੀ ਵੜ ਗਿਆ, ਮੈਂ ਕਿਹਾ ਸਾਲੇ ਮੂਹਰੇ ਹੀ ਹੋ। ਹੈਂ? ਪੂਰੇ ਸਾਲੇ ਪੂਰੇ ਜਾ ਕੇ ਟਾਈਮ ਤੇ ਗੱਡੀ ਲਾਈ ਤੇ ਉਧਰੋਂ ਕੁੜੀ ਜਾਵੇ ਉਹ। ਮੈਂ 9 ਵਜੇ ਪਹੁੰਚ ਚੱਲਿਆ, 9 ਵਜੇ ਮੈਂ ਪਹੁੰਚ ਚੱਲਿਆ। ਉਹ ਬੁੱਟ ਕਹਿੰਦੇ ਵੀ ਅਸੀਂ ਤਾਂ ਭੋਗ ਤੇ 11 ਵਜੇ ਆਏ, 11 ਵਜੇ ਗੱਡੀ ਆ ਜਿਵੇਂ ਸਾਲਾ ਉਹਨਾਂ ਨੇ ਟਾਈਮ ਨਾਲ ਟਾਈਮ ਤੇ।
ਲਓ ਜੀ, ਬੋਲੀ ਸਟਾਰਟ ਹੋ ਗਈ ਬਈ ਜੀ।
ਬੜੀ ਕਮਾਲ ਹੈ।
ਹਾਂਜੀ। ਅੰਦਰ ਦੀ
ਜਮਾ।
ਅੰਦਰ ਦੀ ਤੂੜੀ ਬੋਲੋ ਬਾਈ।
350 ਦਾ।
350, 350।
ਸਾਰੇ ਨੂੰ ਵੇਖੀ ਜਾਊਗਾ।
55, 60, 65, 70, 75, 80, 85, 90, 95, 400, 5, 10, 15, 20, 25, 425 ਰੁਪਏ। ਬੋਲਾਂ ਬਾਈ ਕਿੰਨੇ? 425।
ਲਓ ਜੀ ਬਈ, ਪਹਿਲੀ ਟਰੇਲ ਦਾ ਰੇਟ ਲੱਗ ਗਿਆ 425 ਰੁਪਏ ਬਈ ਜੀ। ਤੇ ਅੱਜ ਰੇਟ ਟੱਪੂਗਾ ਬਈ 400 ਤੋਂ। ਤੇ ਨਗ ਖੜੇ ਆ ਚਾਰ ਬਈ, ਹੋਰ ਪੰਜ ਛੇ ਨਗ ਆ ਗਏ ਸੀਗੇ। ਤੇ ਵੇਹਣੇ ਅਗਲੀ ਟਰਾਲੀ ਦਾ ਰੇਟ ਕੀ ਜਾਂਦਾ ਬਈ।
ਕੱਲ ਵਾਲੀ ਇਹ ਬਾਹਰ ਦੀ ਤੂੜੀ ਮਾੜੀ ਮੋਟੀ ਆ ਸਕਦੀ ਹੈ। ਬੋਲੋ। 200 ਰੁਪਏ। 200, 200, 5, 205, 10, 15, 20, 25, 250, 250, 55, 60, 65, 70, 75, ਹਾਂ ਬਈ, 80, 280 ਰੁਪਏ। ਬੋਲਣਾ ਬਾਈ ਕਿੰਨੇ? 85, 285, 90, 95, 300, 5, 10, 310 ਬੋਲਾਂਗੇ ਨਾ? 310 ਰੁਪਏ।
ਲੈ ਵੀ ਮਿੱਤਰਾ, ਅਗਲੀ ਟਰਾਲੀ ਦਾ ਰੇਟ ਲੱਗਿਆ ਵੀ ਜਿਹੜਾ 310 ਰੁਪਏ। ਇਹ ਥੋੜਾ ਘੱਟ ਲੱਗਿਆ ਬਈ, ਥੋੜੀ ਕੁਆਲਿਟੀ 'ਚ ਆ ਜਾਂਦਾ ਪ੍ਰੋਬਲਮ, ਥੋੜੀ ਕੁਆਲਿਟੀ ਘੱਟ ਵੱਧ ਹੁੰਦੀ ਆ। ਅਗਲੀ ਟਰਾਲੀ ਦਾ ਰੇਟ ਮੈਨੇ ਆ ਬਈ।
ਆਪਣੇ ਲੈਣੇ ਸੀ। ਬੋਲੋ ਬਾਈ।
ਕਰੋੜੀ ਕਰਾ ਲਿਆ ਬਾਈ।
ਆ 300 ਰੁਪਿਆ, 300, 300, ਹੈਂ? 5, 10, 15, 350, 55, 355 ਬੋਲਾਂਗੇ ਨਾ? 355 ਰੁਪਏ ਜੀ।
ਲਓ ਜੀ ਬਈ, ਤੀਸਰੀ ਟਰਾਲੀ ਦਾ ਰੇਟ ਲੱਗਿਆ 355 ਰੁਪਏ। ਲਓ ਮਿੱਤਰੋ, ਨਾਗ ਜਿਹੜੇ ਰਹਿ ਗਏ ਤਿੰਨ, ਇੱਕ ਨਾਗ ਆ ਗਿਆ ਬਈ, ਚਾਰ ਹੋ ਗਏ। ਤੇ ਵੇਹਣੇ ਕੀ ਰੇਟ ਜਾਂਦਾ ਬਈ।
ਅੰਦਰ ਦੀ ਥੋੜੀ ਬੋਲੋ ਜੀ।
ਇਹ ਰੋਡ ਤੇ ਨਹੀਂ ਜਾਣਾਗਾ, ਨਾਲ ਹੀ ਲਹਿਰੀ।
300।
ਨਾਲ ਹੀ ਚੱਲੂ।
300।
ਖੜਦਾ ਮੈਂ।
5 ਰੁਪਏ ਜੀ।
ਕਿੰਨੀ ਕੁਆਂਟਲ ਅੰਕਲ?
305।
ਕਿੰਨੀ 5 6?
10, 15।
ਲੱਗ ਜੀ ਤੁਲਦੀ।
315 ਰੁਪਏ ਬੋਲਾਂ ਬਾਈ ਕਿ ਨਾ? 315 ਰੁਪਏ ਬਾਈ।
ਲਓ ਜੀ, ਆਹ ਟਰਾਲੀ ਦਾ ਰੇਟ ਲੱਗ ਗਿਆ ਬਈ 315 ਰੁਪਏ। ਪਹਿਲੀ ਟਰਾਲੀ ਟੱਪੀ ਆ ਬਈ 400 ਤੋਂ।
ਆਪਣੀ ਅੰਦਰ ਦੀ ਬਾਹਰ ਦੀ?
ਨਹੀਂ ਹੈ, ਬਾਹਰ ਦੀ ਨੂੰ ਸਾਫ ਹੈ ਜਮਾਂ। ਬਾਹਰ ਦੀ ਨਹੀਂ, ਉਹ ਹੈ ਜਮਾਂ ਪਾਣੀ ਦਾ ਐ ਅੰਦਰ ਵਰਗੀ ਹੈ।
ਬੋਲੋ ਬਾਈ। 300,
ਬੋਲੀ ਬੋਲੀ।
300, 300, 5, 305, 10, 15, 20, 350, 350 ਬੋਲਾਂਗੇ ਨਾ?
10।
ਲਓ ਬਈ, ਰੇਟ ਲੱਗ ਗਿਆ ਵੀ ਆਹ ਟਰਾਲੀ ਦਾ 350। ਤੇ ਲਓ ਵੀ, ਆਹ ਟਰਾਲੀ ਦਾ ਰੇਟ ਮੈਨੇ ਕੀ ਲੱਗਦਾ ਬਈ।
ਬਾਈ।
ਹੈਂ?
ਉਹ ਲੈ ਲੈ। ਨਹੀਂ ਲੈ ਲਈ। ਹਾਂ, 300 ਨੀਂਦ ਕੱਢ ਕੇ ਦੇਵਾਂਗਾ ਹੁਣ ਤੈਨੂੰ। 300, 5, 10, 15, 20, 25, 30, 35, 40, 45, 350, 55, 60, 65, 70, 75, 75 ਬੋਲਣਾ ਕਿਹੜੇ? 375 ਰੁਪਏ ਬਾਈ। ਨਹੀਂ ਵੇਚਣੀ, ਨਹੀਂ ਵੇਚਣੀ ਜਾਂਦਾ।
ਲਓ ਜੀ, ਟਰਾਲੀ ਦਾ ਰੇਟ ਲੱਗਾ ਜੀ 375 ਰੁਪਏ, ਪਰ ਵੇਚੀ ਨਹੀਂ ਬਈ। ਲਾਸਟ ਟਰਾਲੀ ਦਾ ਰੇਟ ਵੇਹਣੇ ਕੀ ਲੱਗਦਾ ਬਈ।
ਵਧੀਆ ਬਾਈ।
ਆਪਣੀ ਅੰਦਰ ਦੀ ਅੱਜ।
ਅੰਦਰ ਦੀ ਥੋੜੀ ਬੋਲੋ ਜੀ। 300, 300, 300, 5, 305, 10, 15, 20, 25, 30, 35, 40, 350, 350 ਬੋਲਾਂਗੇ ਨਾ? 350।
ਲਾਸਟ ਟਰਾਲੀ ਦਾ ਰੇਟ ਲੱਗ ਗਿਆ ਬਈ 350 ਰੁਪਈਆ। ਤੇ ਅੱਜ ਸਿਰਾ ਰੇਟ ਦੱਸ ਗਏ ਬਈ 425 ਰੁਪਈਏ ਗਿਆ ਬਈ ਅੱਜ ਸਿਰਾ ਰੇਟ। ਮਤਲਬ ਕਿ ਕੱਲ੍ਹ ਨਾਲ ਟੱਪਿਆ ਬਈ, ਕੱਲ੍ਹ ਸੀਗਾ 420 ਰੁਪਈਏ, ਅੱਜ 5 ਰੁਪਈਏ ਵੱਧ ਲੱਗ ਗਿਆ। ਕੱਲ੍ਹ ਨੂੰ ਵੇਹਣੇ ਆ ਕੀ ਰੇਟ ਜਾਊਗਾ ਸਿਰਾ ਰੇਟ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ, ਕਮੈਂਟ ਕਰਕੇ ਦੱਸ ਦਿਆ ਕਰੋ ਕਿੱਥੋਂ ਕਿੱਥੋਂ ਵੀਡੀਓ ਬਾਈ ਵੇਖ ਰਹੇ ਨੇ। ਤੇ ਬਾਕੀ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਠੀਕ ਹੈ ਜੀ।